ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। jas ambarsariya channel ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਆਪਾਂ ਗੱਲ ਕਰਾਂਗੇ virat kohli ਬਾਰੇ, ਜਿਨ੍ਹਾਂ ਨੇ test ਇਨਿੰਗਸ ਤੋਂ ਸਾਨਿਆਸ ਲੈ ਲਿਆ ਵਾ। ਉਹਨਾਂ ਨੇ ਜਿਹੜਾ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੀ test ਜਿਹੜੀ ਉਹਨਾਂ ਨੇ ਇਨਿੰਗਸ ਸ਼ੁਰੂ ਖੇ- ਖੇਡਣੀ ਸ਼ੁਰੂ ਕੀਤੀ ਤੇ ਉਹਨਾਂ ਨੇ ਟੋਟਲ ਹੁਣ ਤੱਕ ਇੱਕ ਸੌ ਤੇਈ test match ਖੇਡੇ ਆ, ਜਿਨ੍ਹਾਂ ਵਿੱਚੋਂ ਉਹਨਾਂ ਦੇ ਅਠਤਾਲੀ ਪੁਆਇੰਟ ਸੱਤ ਔਸਤ ਦੇ ਨਾਲ ਬਾਨਵੇਂ ਸੌ ਤੀਹ ਰਨ ਬਣਾਏ। ਇਹਨਾਂ ਵਿੱਚੋਂ ਤੀਹ ਸੈਂਚਰੀਆਂ ਤੇ ਇਕੱਤੀ ਹਾਫ ਸੈਂਚਰੀਆਂ ਜਿਹੜਾ ਦਾ ਉਹਨਾਂ ਦਾ ਯੋਗਦਾਨ ਪਾਇਆ ਉਹਨਾਂ ਨੇ। ਤੇ ਉਹਨਾਂ ਨੇ test ਇੱਕ ਟਵਾਈਟ ਪਹਿਲਾਂ ਉਹਨਾਂ ਨੇ ਆਈ ਟਵੰਟੀ ਦੇ ਵਿੱਚ ਸਾਨਿਆਸ ਲਿਆ ਸੀ, ਆਈ ਟਵੰਟੀ ਟਵੰਟੀ ਤੋਂ। ਹੁਣ ਉਹਨਾਂ ਨੇ test ਇਨਿੰਗਸ ਤੋਂ ਸਾਨਿਆਸ ਲੈ ਲਿਆ ਵਾ। test cricket ਉਹ ਨਹੀਂ ਖੇਡਣਗੇ ਹੁਣ ਤੇ ਸਿਰਫ ਤੇ ਸਿਰਫ ਹੁਣ ਵਨ ਡੇ ਕ੍ਰਿਕਟ ਹੀ ਖੇਡਣਗੇ। ਤੇ ਜਿਨ੍ਹਾਂ ਨੇ ਜਿਨ੍ਹਾਂ ਦਾ ਯੋਗਦਾਨ ਜਿਹੜਾ ਇੰਡੀਅਨ ਟੀਮ ਵਾਸਤੇ ਬਹੁਤ ਵੱਡਾ ਜਿਹੜਾ ਉਹ ਯੋਗਦਾਨ ਆ virat kohli ਜੀ ਦਾ। ਤੇ ਇਹੋ ਜਿਹੇ ਜਿਹੜੇ ਪਲੇਅਰ ਹੁੰਦੇ ਆ, ਉਹ ਮਤਲਬ ਜਿਹੜੇ ਇੰਨਾ ਵਧੀਆ ਜਿਹਨਾਂ ਨੇ ਯੋਗਦਾਨ ਪਾਇਆ ਦੇਸ਼ ਦੇ ਲਈ, ਇੰਨੀ test ਇਨਿੰਗਸ ਖੇਡ ਲਈਆਂ, ਇਹੋ ਜਿਹੇ ਪਲੇਅਰ ਥੋੜ੍ਹੇ ਹੀ ਹੁੰਦੇ ਜਿਹੜੇ ਇੰਨੀ ਲੰਮੀ ਇਨਿੰਗਸ ਖੇਡਦੇ ਆ। ਸਿਰਫ ਤੇ ਸਿਰਫ ਹੁਣ ਉਹ ਵਨ ਡੇ ਕ੍ਰਿਕਟ ਹੀ ਖੇਡਣਗੇ ਤੇ test ਲੜੀ ਦੇ ਵਿੱਚ ਉਹਨਾਂ ਨੇ ਸਾਰਾ ਸਾਨਿਆਸ ਲੈ ਲਿਆ। ਉਹਨਾਂ ਨੇ ਤੀਹ ਸੈਂਚਰੀਆਂ ਉਹਨਾਂ ਦੇ ਨਾਂ ਸ਼ਾਮਲ ਹੈ ਤੇ ਇਕੱਤੀ ਹਾਫ ਸੈਂਚਰੀਆਂ। ਇੱਕ ਸੌ ਤੇਈ ਕੁੱਲ ਉਹਨਾਂ ਨੇ ਮੈਚ ਖੇਡੇ ਆ ਜਿਹੜੀ ਹੁਣ ਤੱਕ ਜੀ। ਤੇ ਹੁਣ ਤਾਂ ਉਸ ਤੋਂ ਬਾਅਦ ਉਹ ਹੁਣ ਵਨ ਡੇ ਕ੍ਰਿਕਟ ਵਿੱਚ ਵੀ ਆਪਣਾ ਸਿਰਫ ਤੁਹਾਨੂੰ ਨਜ਼ਰ ਆਉਣਗੇ, ਕਿਉਂਕਿ ਉਹਨਾਂ ਨੇ ਦੋ ਜਿਹੜੀ ਕ੍ਰਿਕਟ ਸ਼੍ਰੰਖਲਾ, ਇੱਕ ਆਈ ਟਵੰਟੀ ਤੇ ਦੋ test ਵਿੱਚ ਉਹਨਾਂ ਨੇ ਸਾਨਿਆਸ ਮੈਸੇਜ ਵਿੱਚ ਉਹਨਾਂ ਨੇ ਸਾਨਿਆਸ ਲੈ ਲਿਆ। ਸੋ ਜਸ ਇਹੋ ਜਿਹੇ ਫੈਕਟ ਜਾਣਨ ਦੇ ਲਈ jas ambarsariya channel ਨੂੰ ਕਰ ਦਿਓ ਜੀ ਸਬਸਕ੍ਰਾਈਬ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।